ਇਹ ਵੀਰ ਜੀ, ਇਹਨਾਂ ਦੇ ਘਰ ਨੂੰ ਤੂੜੀ ਦੇ ਪੈਸੇ ਤੇ ਇਹਨਾਂ ਦੇ ਕਮਾਏ ਹੋਏ ਵਿਚਾਰੇ ਗਰੀਬਾਂ ਦੇ ਅੱਗ ਲੱਗ ਗਈ ਸੀ। ਕਿਸੇ ਪਿੰਡ ਦੇ ਲੀਡਰ ਨੇ ਇਹਨਾਂ ਦੀ ਬਾਂਹ ਨਹੀਂ ਫੜੀ।
ਚੱਲ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਲੰਗਰ ਲਾ ਰਖਿਆ ਜੀ ਠੰਡਿਆਂ ਦਾ?
ਮੁੰਡੇ ਥੱਕੇ ਹੋਏ ਤੇ ਜੀ ਗੇੜਾ ਦੇ ਕੇ ਆਏ ਨੇ।
ਇਹਨਾਂ ਨੂੰ ਕੁਛ ਤਾਂ ਮੈਂ ਮੁੱਠੀ ਬੰਦ ਜੋ ਵੀ ਪਰਮਾਤਮਾ ਦਾ ਦਿਲ ਪੁੱਟ ਉਹ ਦੇ ਕੇ ਗਿਆ, ਬਾਕੀ ਚੀਮਾ ਸਾਹਿਬ ਤੋਂ ਦੋ ਲੱਖ ਰੁਪਏ ਇਹਨਾਂ ਨੂੰ ਦਵਾਇਆ।
ਜੀ ਗੱਲ ਕਰਦੇ ਵੀ ਸਾਡੇ ਨਾਲ ਬਹੁਤ ਸਹਾਰਾ ਦਿੱਤਾ ਸਾਨੂੰ।
ਜੇ ਆਪਾਂ ਸੋਚਦੇ ਹਾਂ ਵੀ ਵਾਟਰ ਵਰਕਸ ਜਾਂ ਹੋਰ ਇਹੋ ਜਿਹੇ ਬਹੁਤ ਕੰਮ ਨੇ।
ਸਭ ਕਹੀ ਜਾਂਦਾ ਕਰੂਗਾ ਜੀ ਇਹ, ਸਾਨੂੰ ਪੂਰੀ ਉਮੀਦ ਹੈ, ਸਾਰੇ ਪਿੰਡ ਵਾਲਿਆਂ ਨੂੰ ਉਮੀਦ ਹੈ। ਹਾਂ, ਕਰਾਵਾਂਗੇ, ਸਭ ਪਿੰਡ ਵਾਲਿਆਂ ਨੂੰ ਉਮੀਦ ਹੈ ਜੀ ਪਹਿਲੇ ਦਾ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁਰਬਿਆਸ ਸਿੰਘ ਬਿਆਸੀ ਦੀਆਂ, ਜਿਹੜਾ ਭਰਪੂਰ ਇਕੱਠ ਹੈ ਜਿਹੜਾ ਲੋਕਾਂ ਦਾ ਤੇ ਇਕੱਠ ਹੈ ਜਿਹੜਾ ਹੋਇਆ ਹੋਇਆ ਤੁਸੀਂ ਦੇਖ ਰਹੇ ਹੋ। ਲੋਕਾਂ ਨਾਲ ਮਿਲਣੀ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਹੋਰ ਜੀ ਗੁਰਬਿਆਸ ਜੀ, ਕੀ ਹਾਲ ਚਾਲ ਹੈ? ਕਿਵੇਂ ਲੋਕਾਂ ਦੇ ਵੱਲੋਂ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਵਧੀਆ ਜੀ। ਇੱਕ ਸੌ ਇੱਕ ਪਰਸੈਂਟ ਮਿਲ ਰਿਹਾ ਜੀ ਪੂਰਾ।
ਕੀ ਲੱਗ ਰਿਹਾ ਹੈਗਾ?
ਐਨ ਜਿੱਤਾਂਗੇ ਜੀ ਅੱਸੀ ਪਰਸੈਂਟ ਲੀਡ ਨਾਲ।
ਹੈਗੀ ਕਿਸੇ ਨਾਲ ਕਿ ਨਹੀਂ?
ਨਹੀਂ, ਕੋਈ ਟੱਕਰ ਨਹੀਂ ਜੀ।
ਕੋਈ ਟੱਕਰ
ਹਾਂ, ਹੁਣ ਤਾਂ ਪਰਮਾਤਮਾ ਦੀ ਕਿਰਪਾ ਨਾਲ ਮੇਰੇ ਪਿੰਡ ਦੇ ਲੋਕਾਂ ਦਾ ਇੰਨਾ ਸਾਥ ਹੈ ਵੀ ਟੱਕਰਾਂ ਟੁੱਕਰਾਂ ਹਟਾਤੀਆਂ ਸਾਰੀਆਂ ਪਰਾਂ, ਲੋਕਾਂ ਨੇ ਇੰਨਾ ਪਿਆਰ ਹੈ ਜੀ।
ਕਿਤੇ ਲਾਲ ਪਰੀ ਚੱਲ ਪਈ, ਕਿਤੇ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕੋਈ?
ਦੇਖੋ ਜੀ, ਉਹ ਅੱਡੋ ਅੱਡ ਸੋਚ ਹੈ ਆਪੋ ਆਪਦੀ ਬੰਦੇ ਦੀ, ਕਿਸੇ ਨੇ ਲਾਲ ਪਰੀ ਤੋਂ ਬਿਨਾਂ ਪਾਉਣੀ ਹੈ, ਕਿਸੇ ਨੇ ਲਾਲ ਪਰੀ ਨਾਲ ਪਾਉਣੀ ਹੈ। ਬਾਕੀ ਦਾਤਾ ਜਿਵੇਂ ਹੁਕਮ ਕਰੂਗਾ ਉਹਦੇ ਹਿਸਾਬ ਨਾਲ ਆਪਾਂ ਵੀ।
ਠੀਕ ਹੈ ਜੀ।
ਠੀਕ ਹੈ ਜੀ।
ਸੋ ਦਰਸ਼ਕੋ, ਤੁਸੀਂ ਦੇਖਿਆ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ। ਸੋ ਗੁਰਬਿਆਸ ਸਿੰਘ ਬਿਆਸੀ ਨਾਲ ਗੱਲਬਾਤ ਕੀਤੀ ਤੇ ਹਾਂਜੀ ਬਾਈ ਜੀ।
ਠੀਕ ਆ ਜੀ, ਵਧੀਆ।
ਕਿਵੇਂ ਲੱਗਦਾ ਹੈਗਾ?
ਆਪਣਾ ਓਕੇ ਆ।
ਬੱਲੇ ਬੱਲੇ ਜੀ।
ਬੱਲੇ ਬੱਲੇ।
ਬਿਆਸੀ ਹੈ ਨਾ ਜੀ, ਬਿਆਸੀ ਪਰਸੈਂਟ ਆ, ਅਠਾਰਾਂ ਪਰਸੈਂਟ ਰਹਿ ਗਿਆ ਦੂਜਿਆਂ ਨੂੰ, ਦੋਵਾਂ ਨੂੰ ਜੀ।
ਠੀਕ ਹੈ।
ਹਾਂ, ਆਪਾਂ ਖੁੱਲ ਕੇ ਨਾਲ
ਜੀ, ਇੱਕ ਨੰਬਰ ਤੇ ਆ, ਇੱਕ ਨੰਬਰ ਤੇ।
ਹਾਂਜੀ ਬਾਈ ਜੀ।
ਹਾਂ ਜੀ।
ਕੀ ਲੱਗਦਾ ਹੈਗਾ?
ਵੀਰ ਜੀ, ਚੰਗੇ ਮਦਦ ਸਾਥ ਦੇ ਰਹੇ ਹਾਂ, ਵਾਧਾ ਵੋਟ ਜਿੱਤਾਂਗੇ, ਪਿੰਡ ਦਾ ਕੰਮ ਕਰਾਂਗੇ।
ਹਾਂਜੀ ਬਾਈ।
ਲੋਕਾਂ ਦਾ ਬਾਈ ਬਹੁਤ ਭਰਪੂਰ ਸਾਥ ਮਿਲ ਰਿਹਾ ਹੈ, ਸੌ ਪਰਸੈਂਟ ਸੌ ਪਰਸੈਂਟ ਪੂਰੇ ਰਿਕਾਰਡ ਨਾਲ ਸੰਗਰੂਰ ਜ਼ਿਲ੍ਹੇ ਚੋਂ ਜਿੱਤਾਂਗੇ ਪੂਰੇ ਰਿਕਾਰਡ ਨਾਲ।
ਪੂਰਾ ਜ਼ੋਰ ਲੱਗਿਆ ਬਾਈ। ਹੈਲੋ ਬਾਈ ਜੀ, ਤੁਸੀਂ ਇਕੱਠ ਦੇਖ ਕੇ ਤੁਹਾਨੂੰ ਪਤਾ ਲੱਗੇਗਾ ਹੋਣਾ ਕਿ ਜਿੱਤ ਪੱਕੀ ਆ।
ਠੀਕ ਹੈ।
ਜਿਆਦਾ ਝਾੜੂ ਵੱਜਿਆ ਸੀ ਦੋ ਹਜ਼ਾਰ ਬਾਈ ਚ
ਹਾਂ
ਆਮ ਆਦਮੀ ਪਾਰਟੀ ਦਾ।
ਠੀਕ ਹੈ।
ਹੁਣ ਝਾੜੂ ਵੱਜੂਗਾ ਦੋ ਹਜ਼ਾਰ ਚੌਵੀ ਦੇ ਵਿੱਚ, ਉਹ ਪਿੰਡ ਪੱਧਰ ਤੇ, ਉਹ ਪੰਜਾਬ ਪੱਧਰ ਤੇ ਸੀਗਾ।
ਨਹੀਂ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਵੀ ਲੱਗਦਾ ਜਿਹੜੇ ਕੰਮ ਕਰ ਰੁਕੇ ਹੋਏ ਨੇ ਪਿੰਡ ਦੇ ਉਹ ਹੋਣਗੇ ਜਾਂ?
ਵਧੀਆ ਜੀ, ਇੱਕ ਸੌ ਇੱਕ ਇੱਕ ਸੌ ਇੱਕ ਪਰਸੈਂਟ ਹੋਣਗੇ ਜੀ। ਹਾਂ ਜੀ, ਵਧੀਆ ਹੋਣਗੇ ਕੰਮ।
ਜਿਹੜੇ ਅਜੇ ਤੱਕ ਕੰਮ ਕਈ ਰਹਿ ਗਏ, ਕਈ ਨਹੀਂ ਨਹੀਂ ਹੋਏ, ਜਿਹਦੇ ਬਾਰੇ ਆਪਾਂ ਸੋਚਦੇ ਹਾਂ ਵੀ ਵਾਟਰ ਵਰਕਸ ਜਾਂ ਹੋਰ ਇਹੋ ਜਿਹੇ ਬਹੁਤ ਕੰਮ ਨੇ।
ਸਭ ਕਹੀ ਜਾਂਦਾ ਕਰੂਗਾ ਜੀ ਇਹ, ਸਾਨੂੰ ਪੂਰੀ ਉਮੀਦ ਹੈ, ਸਾਰੇ ਪਿੰਡ ਵਾਲਿਆਂ ਨੂੰ ਉਮੀਦ ਹੈ। ਹਾਂ, ਕਰਾਵਾਂਗੇ, ਸਭ ਪਿੰਡ ਵਾਲਿਆਂ ਨੂੰ ਉਮੀਦ ਹੈ ਜੀ। ਪਹਿਲ ਦੇ ਆਧਾਰ ਤੇ ਪਾਣੀ ਦੀ ਜੋ ਵੀ ਸਮੱਸਿਆ ਨੇ ਪਿੰਡ ਦੀਆਂ, ਪਹਿਲ ਦੇ ਆਧਾਰ ਤੇ ਹੋਣਗੀਆਂ ਜੀ।
ਵੱਡੀ ਸਮੱਸਿਆ ਪਾਣੀ ਦੀ ਹੈ, ਜਿਹੜੇ ਆਮ ਗਰੀਬ ਜਨਤਾ ਨੂੰ ਜ਼ਿਆਦਾ ਲੱਗਦੀ ਹੈ।
ਫਿਰ ਉਹ- ਅੱਛਾ, ਕੋਈ ਗਰੀਬ ਜਨਤਾ ਨੂੰ ਪਹਿਲਾਂ ਵੀ ਪਤਾ ਹੈ, ਪਾਣੀ ਪਿੱਛੇ ਪਹਿਲਾਂ ਵੀ ਕਹਿ ਰਿਹਾ ਵੀ ਪਾਣੀ ਦਾ ਜਿੱਥੇ ਕੋਈ ਮੋਟਰ ਨਹੀਂ ਸੀ ਜਿਹੜੇ ਕਿ ਮਹੱਲਿਆਂ 'ਚ ਉੱਥੇ ਲਵਾ ਰਿਹਾ ਹੈ। ਹੁਣ ਉਦੋਂ ਵੱਧ ਬਾਰਡਰ ਬਾਕਸ ਵੀ ਲਿਆਉਂਗਾ, ਕਹਿੰਦਾ ਜੇ ਪਾਣੀ ਦੀ ਕੋਈ ਸਮੱਸਿਆ ਜਿਵੇਂ ਮੋਟਰਾਂ ਨੇ ਉਹ ਵੀ ਲਵਾਵਾਂਗੇ ਇਕੱਲੇ ਜਿਵੇਂ ਵਿਹੜੇ 'ਚ।
ਵਾਲੇ ਖੜੇ ਨੇ ਇੱਥੇ। ਭਾਈ ਜੀ, ਤੁਹਾਨੂੰ ਇਹ ਪੁੱਛ ਲਾਂ ਵੀ ਜਿਹੜੇ ਟਿੱਬੀ ਦੀਆਂ ਸਮੱਸਿਆਵਾਂ ਪਹਿਲਾਂ ਵੀ ਸੁਣਨ ਚ ਕਾਫੀ ਆਈਆਂ ਸੀਗੀਆਂ, ਚਰਚਾ ਤੇ ਰਿਹਾ ਵੀ ਗਲੀ ਜਿਹੜੀ ਛੱਪੜ ਵਾਂਗੂ ਬਣੀ ਰਹੀ, ਕੀ ਲੱਗਦਾ ਵੀ ਹੁਣ ਥੋੜਾ ਸੁਧਾਰ ਹੋ ਜੂ ਇਹਦੇ ਨਾਲ?
ਹੋ ਜਾਊਗਾ ਜੀ। ਪਹਿਲੋਂ ਅਸੀਂ ਤਾਂ ਜਿੰਨੀਆਂ ਸ਼ਿਕਾਇਤਾਂ ਕੀਤੀਆਂ ਉਹ ਸਰਪੰਚ ਨੂੰ ਕੋਈ ਪਰਵਾਹ ਹੀ ਨਹੀਂ।
ਅੱਛਾ।
ਸਾਨੂੰ ਤਾਂ ਉਹਨਾਂ ਪੀਡਬਲਯੂ ਚ ਦੱਸਦਾ ਰਿਹਾ, ਸਾਨੂੰ ਤਾਂ ਪਿੰਡੋਂ ਬਾਹਰ ਕੱਢਤਾ।
ਅੱਛਾ।
ਹਾਂ, ਫੇਰ ਕਿਨਾਂ ਦੇ ਅਸੀਂ ਕਿਨਾਂ ਇਹ ਸਰਪੰਚ ਨੇ ਸਾਨੂੰ ਘਾਰਾ ਦਿੱਤਾ ਵੀ ਮੈਂ ਜੋ ਬਣਿਆ ਮੈਂ ਬਣਾਉਂਗਾ।
ਠੀਕ ਹੈ ਜੀ।
ਇਹ ਤੇ ਸਾਨੂੰ ਵਿਸ਼ਵਾਸ ਆ।
ਠੀਕ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਵੀਰ ਜੀ ਇਹਨਾਂ ਦੇ ਘਰ ਨੂੰ ਤੂੜੀ ਦੇ ਪੈਸੇ ਤੇ ਇਹਨਾਂ ਦੇ ਕਮਾਏ ਹੋਏ ਵਿਚਾਰੇ ਗਰੀਬਾਂ ਦੇ ਅੱਗ ਲੱਗ ਗਈ ਸੀ। ਕਿਸੇ ਪਿੰਡ ਦੇ ਲੀਡਰ ਨੇ ਇਹਨਾਂ ਦੀ ਬਾਂਹ ਨਹੀਂ ਫੜੀ। ਇਹਨਾਂ ਨੂੰ ਕੁਛ ਤਾਂ ਮੈਂ ਮੁੱਠੀ ਬੰਦ ਜੋ ਵੀ ਪਰਮਾਤਮਾ ਦਾ ਤਿਲ ਪੁੱਟ ਉਹ ਦੇ ਕੇ ਗਿਆ। ਬਾਕੀ ਚੀਮਾ ਸਾਹਿਬ ਤੋਂ ਦੋ ਲੱਖ ਰੁਪਏ ਇਹਨਾਂ ਨੂੰ ਪਵਾਇਆ ਜੀ।
ਤੁਹਾਨੂੰ ਕੀ ਲੱਗਦਾ ਫਿਰ ਉਹ ਨਤੀਜਾ ਵੀ ਅੱਜ ਕੱਲ੍ਹ ਉਹੀ ਤੁਹਾਨੂੰ ਮਿਲ ਜਿਹੜਾ ਤੁਹਾਨੂੰ ਪੁੰਨ ਉਹ ਮਿਲ ਰਿਹਾ ਅੱਗੇ ਆ
ਹਾਂ, ਮਿਲ ਰਿਹਾ ਜੀ, ਪੁੰਨ ਮਿਲ ਰਿਹਾ। ਹਾਂਜੀ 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 ਬਾਕੀ ਇਹਨਾਂ ਨਾਲ ਕਰ ਲਓ ਜੀ ਗੱਲ। ਠੀਕ ਹੈ ਜੀ।
ਹਾਂਜੀ ਬਾਈ ਜੀ, ਕੀ ਲੱਗੀ ਗੱਲ ਇਹ ਬਾਈ ਨੇ ਦੱਸਿਆ ਜਿਵੇਂ ਤੁਹਾਨੂੰ ਵੀ ਅੱਗ ਲੱਗ ਗਈ ਸੀ?
ਅੱਗ ਲੱਗ ਗਈ ਸੀ ਘਰ ਨੂੰ, ਅੱਗ ਲੱਗ ਗਈ, ਦੋ ਲੱਖ ਰੁਪਈਆ ਦਬਾਇਆ ਇਹਨਾਂ ਨੇ ਆਪਣਾ ਹੱਥ।
ਠੀਕ ਹੈ ਜੀ।
ਹੈਂ।
ਹਾਂਜੀ ਮਾਤਾ।
ਹਾਂ ਵੀ ਇਹੀ ਗੱਲ ਕਰਦੇ ਵੀ ਸਾਡੇ ਨਾਲ ਬਹੁਤ ਸਹਾਰਾ ਦਿੱਤਾ ਸਾਨੂੰ।
ਜੇ ਤੁਹਾਨੂੰ ਸਾਰਾ ਤੇ ਤੁਸੀਂ ਦੋਗੇ?
ਹਾਂ ਹਾਂ ਦੇਵਾਂਗੇ, ਨਾਲ ਖੜਿਆ ਅਸੀਂ ਇਹਦੇ, ਜਿਵੇਂ ਸਾਡੇ ਨਾਲ ਖੜਿਆ ਜੀ ਕੋਈ ਅਸੀਂ ਖੜਾਂਗੇ। ਹਾਂ ਹਾਂ, ਜੇ ਸਾਨੂੰ ਇੰਨਾ
ਨਹੀਂ ਖੜਿਆ, ਕਿਸੇ ਗਰੀਬ ਨੂੰ ਦੁਖੀ ਨਹੀਂ ਆਪਾਂ ਰਹਿਣ ਦਿੰਦੇ ਦਿਲੋਂ।
ਠੀਕ ਹੈ ਜੀ।
ਜਿੰਨਾ ਵੀ ਹੋਊ ਵੱਧ ਤੋਂ ਵੱਧ ਕਰਾਂਗੇ।
ਮੁਬਾਰਕਾਂ ਤੁਹਾਨੂੰ ਸਾਡੇ ਵੱਲੋਂ। ਸੋ ਬਾਈ ਨੂੰ ਸਰੋਪੇ ਮਿਲ ਰਹੇ ਨੇ ਹਰੇਕ ਘਰ ਦੇ ਵਿੱਚੋਂ ਜਿੱਥੇ ਜਾਂਦਾ, ਦੇਖ ਲਓ ਲਾਈਵ ਤੁਸੀਂ ਦੇਖ ਰਹੇ ਹੋ। ਗੁਰਬਿਆਸ ਜੀ, ਜਿੱਥੇ ਜਾਂਦੇ ਹੋ ਅੱਗੇ ਸਰੋਪੇ ਮਿਲਦੇ ਨੇ, ਪਿਆਰ ਮਿਲ ਰਿਹਾ ਅੱਗੋਂ, ਕੀ ਕਹਿਣਾ ਚਾਹੁੰਦੇ ਹੋ?
ਉਸ ਪ੍ਰਮਾਤਮਾ ਦਾ ਤੇ ਇਹਨਾਂ ਦਾ ਬਜ਼ੁਰਗਾਂ ਦਾ ਆਸ਼ੀਰਵਾਦ ਮੇਰੇ ਹਮੇਸ਼ਾ ਨਾਲ ਹੈ, ਹਮੇਸ਼ਾ ਨਾਲ ਹੀ ਰੱਖਣਾ ਕੰਮ ਕਰਕੇ। ਅਗਲੇ ਪੰਜ ਸਾਲਾਂ ਬਾਅਦ ਜਿੱਤੇ ਹੱਥ ਧਰਦੀ ਉਹ ਪਾਸ ਵੀ ਸਰਪੰਚੀ ਪਾਸ ਉਹਦੀ, ਇਹੋ ਜਿਹੇ ਕੰਮ ਕਰਨੇ ਨੇ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ।
ਹਾਂਜੀ, ਇਹੀ ਕੰਮ ਇਹ ਤੋਂ ਅਸੀਂ ਭਾਲਦੇ ਹਾਂ ਵੀ ਜਿਹਾ ਜਿਹਾ ਕੁਛ ਅਸੀਂ ਤੇਰੇ ਨਾਲ ਅੱਜ ਫਿਰਦੇ ਹਾਂ, ਐਵੇਂ ਜਿਵੇਂ ਤਾਂ ਸਾਰਾ ਕੁਝ ਹੈ ਜੋ ਦੇਖ ਕੇ ਪਿੰਡ ਦੇ ਨਾਲ ਫਿਰਨਾ।
ਠੀਕ ਹੈ ਜੀ।
ਜੋ ਵੀ ਕੰਮ ਨੇੜੇ ਹੋਏ ਸਾਰੇ ਪੂਰੇ ਕਰਨੇ ਨੇ ਜਿਹੜੇ ਰਹਿੰਦੇ ਨੇ।
ਸੁਣੋ ਜੀ।
ਹਾਂਜੀ ਹਾਂਜੀ ਬਾਈ ਜੀ।
ਅਸੀਂ ਗਰੀਬ ਬੰਦੇ ਆ, ਜਿੰਨਾ ਸਾਡਾ ਇਹ ਭਲਾ ਕਰਦਾ ਹੈ, ਕਿਸੇ ਨੇ ਕਰਨਾ ਨਹੀਂ।
ਤੁਹਾਨੂੰ ਪਤਾ ਹੀ ਹੈ ਜਿੰਨਾ ਇਕੱਠ ਹੈ ਜੀ।
ਨਹੀਂ, ਫਿਰ ਵੀ ਤੁਸੀਂ ਆਪਦੇ ਵੱਲੋਂ ਕਹਿਣਾ ਚਾਹੁੰਦੇ ਹੋ?
ਆਪਦੇ ਵੱਲੋਂ ਜਿੱਤ ਜਿੱਤ ਹੋਊਗੀ ਜੀ ਪੂਰੀ।
ਜਿੱਤ ਪੱਕੀ ਹੈ?
ਹਾਂ, ਪੱਕੀ ਜਿੱਤ ਹੈ ਜੀ।
ਠੀਕ ਹੈ।
ਸਣੇ ਝਾੜੂ ਵੀਰੋਂ ਵੀ ਜਿੱਤੂ ਬਾਈ, ਮੈਂ ਉੱਥੋਂ ਆਇਆ ਖਬਰ ਰਾਤ ਇਕੱਠੇ ਹੋ ਗਏ ਝਾੜੂ।
ਹਾਂਜੀ ਬਾਈ।
ਬਾਈ ਜੀ ਫੁੱਲ ਸਪੋਰਟ ਆ ਬਾਈ ਨੂੰ, ਵਧੀਆ ਲੀਡ ਤੇ ਜਿੱਤਾਂਗੇ ਜੀ ਅਸੀਂ।
ਠੀਕ ਹੈ।
ਫੁੱਲ ਸਾਰਾ ਬੇੜਾ ਸਾਡਾ ਮਦਦ ਕਰ ਰਿਹਾ ਜੀ, ਸਾਰਾ ਪਿੰਡ ਮਦਦ ਕਰ ਰਿਹਾ ਸਾਡੀ।
ਠੀਕ ਹੈ।
ਹਾਂ ਜੀ।
ਹਾਂਜੀ ਬਾਈ ਸਾਹਿਬ।
ਬਾਜੀ ਜਿੱਤ ਪੱਕੀ ਹੈ ਜੀ, ਇਹੀ ਆਪਣਾ ਤਾਂ ਹੋਰ ਕੁਝ ਨਹੀਂ। ਬਾਕੀ ਤਾਂ ਦੇਖ ਹੀ ਲਓ ਹਜੂਮ ਕਿੱਦਾਂ ਹੈ। ਆਪਣੇ ਆਪ ਚੱਲ ਰਹੀ ਹੈ ਦੁਨੀਆ, ਐ ਨਹੀਂ ਹੈਗਾ ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ ਪੈ ਰਹੀ।
ਆਮ ਆਦਮੀ ਪਾਰਟੀ ਪਾਸ ਦੌਰ ਹੋਇਆ ਸੀਗਾ, ਉਹ ਦੌਰ ਦਾ ਨਜ਼ਰ ਆ ਰਿਹਾ।
ਹਾਂਜੀ, ਬਾਈ ਬਾਈ ਵਾਲਾ ਜਿਵੇਂ ਦੌਰ ਦੀ ਉਹੀ ਚੌਵੀ ਚ ਹੋ ਗਿਆ ਜੀ ਹੈ, ਇਹੀ ਹੈ।
ਬਿਲਕੁਲ ਬਿਲਕੁਲ। ਸੋ ਤਸਵੀਰਾਂ ਦੇ ਵਿੱਚ ਲੋਕ ਦੱਸ ਰਹੇ ਨੇ ਆਪਣੇ ਆਪ ਵੀ ਇਹ ਇਕੱਠ ਜਿਹੜਾ ਬੁਲਾਇਆ ਨਹੀਂ ਹੋਇਆ ਕਿਸੇ ਨੇ। ਸੋ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਸਾਰਾ ਤੁਹਾਨੂੰ, ਸਰੋਪੇ ਦੇ ਹਾਰ ਨਾਲ ਸਨਮਾਨਿਤ ਕੀਤਾ ਜਾ ਰਿਹਾ।
ਸ਼ੁਕਰੀਆ ਜੀ, ਧੰਨਵਾਦ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਹਿਲਾਂ ਪਹਿਲਾਂ ਆਪਣੇ ਕਮੂਆਂ ਦੇ ਮਹੱਲੇ 'ਚ ਜੀ
ਸਾਡੇ ਇੰਨਾ ਕੰਮ ਖਰਾਬ ਦੀ ਇੱਕ ਫੋਨ ਦੇ ਨਾਲ ਦੂਏ ਦਿਨ
ਸਾਰਾ ਕੁਝ ਹੋ ਗਿਆ ਜੀ।
ਕੋਈ ਦੋ ਵਿਸਵੇ ਥਾਂ ਹੋਵੇ ਭਾਈ, ਕੋਈ ਮਾੜਾ ਮੋਟਾ ਬੁੜੇ ਠੇਰੇ ਬੈਠਣ ਨੂੰ ਕੋਈ। ਹਾਂ, ਮੇਰਾ ਸ਼ੇਰ ਬਣ ਕੇ ਵੋਟਾਂ ਤੈਨੂੰ ਪਾਵਾਂਗੇ।
ਠੀਕ ਹੈ ਜੀ, ਹਾਂਜੀ।
ਤਾਲੀਆਂ ਤਾਲੀਆਂ ਦੀ ਮੈਂ ਵੀ ਬਸ ਫਿਰ ਤਾਲੀਆਂ ਦੀ
ਫਿਰ ਜਮੀ ਕੰਮ ਬਣ ਗਿਆ ਲੈ ਜ਼ੋਰ ਦਾ ਪੂਰਾ ਹੁਣ।
ਪੂਰਾ ਨੇ ਹੱਥ ਰੱਖ ਕੇ ਪਾ ਦੇ ਵੋਟਾਂ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਲੰਗਰ ਲਾ ਰੱਖਿਆ ਜੀ ਠੰਡਿਆਂ ਦਾ?
ਮੁੰਡੇ ਥੱਕੇ ਹੋਏ ਤੇ ਜੀ ਗੇੜਾ ਦੇ ਕੇ ਆਏ ਨੇ।
ਉਹਦੇ ਵਾਸਤੇ ਸਰਪੰਚ ਵਾਸਤੇ ਲਾਇਆ ਸੀਗਾ?
ਹਾਂ ਜੀ ਹਾਂ, ਸਰਪੰਚ ਵਾਸਤੇ।
ਗੁਰਬਿਆਸ ਸਿੰਘ ਬਿਆਸੀ ਵਾਸਤੇ।
ਹਾਂ ਜੀ, ਗੁਰਬਿਆਸ ਬਿਆਸੀ ਵਾਸਤੇ।
ਆਹ ਦੇਖ ਲਓ ਬਾਈ ਦੇ ਨਾਲ ਸਮਰਥਕ ਸੀ ਜਿਹੜੇ, ਬਾਈ ਕਹਿੰਦੇ ਥੱਕੇ ਹੋਏ ਨੇ, ਉਹਨਾਂ ਵਾਸਤੇ ਠੰਡਿਆਂ ਦਾ ਲੰਗਰ ਜਿਹੜਾ ਬਾਈ ਉਹਨਾਂ ਨੇ ਲਾਇਆ ਹੈਗਾ। ਲਾਈਵ ਤੁਸੀਂ ਦੇਖ ਰਹੇ ਹੋ ਸਾਰਾ ਕੁਝ। ਗੁਰਬਿਆਸ ਜੀ, ਲੰਗਰ ਹੀ ਲਾ ਰੱਖੇਗਾ, ਕੀ ਗੱਲ ਹੈ ਇਹ?
ਇਹ ਪਿਆਰ ਹੈ ਜੀ ਮੇਰੇ ਨਾਲ ਭਾਈਆਂ ਦਾ, ਮੇਰੀ ਮਿਹਨਤ ਹੈ ਵੀਹ ਸਾਲਾਂ ਦੀ, ਇਮਾਨਦਾਰੀ ਹੈ।
ਠੀਕ ਹੈ।
ਵਿਸ਼ਵਾਸ ਹੈ ਲੋਕਾਂ ਨੂੰ ਵੀ ਇਮਾਨਦਾਰੀ ਨਾਲ ਹੀ ਕੰਮ ਕਰਨਾ, ਕਰਨਾ ਵੀ ਹੈ ਵੀਰੇ। ਇਹਨਾਂ ਦਾ ਵਿਸ਼ਵਾਸ ਨਹੀਂ ਤੋੜਨਾ, ਹਰ ਸਾਲ ਵਿਸ਼ਵਾਸ ਤੋੜ ਦਿੰਦਾ ਬੰਦਾ ਬਣ ਜਾਂਦਾ।
ਲੰਗਰ ਲੱਗਿਆ ਹੋਇਆ ਸੀਗਾ ਇੱਥੇ ਕਹਾ, ਹੁਣ ਆਪਾਂ ਠੰਡਿਆਂ ਦਾ ਲੰਗਰ ਹੈ।
ਇਹ ਪ੍ਰਮਾਤਮਾ ਦੀ ਕਿਰਪਾ ਤੇ ਲੋਕਾਂ ਦਾ ਪਿਆਰ ਹੈ ਜੀ। ਇੱਕ ਸੌ ਇੱਕ ਪਰਸੈਂਟ ਜਿੱਤਿਆਉਣਗੇ, ਵਧੀਆ ਲੀਡ ਨਾਲ ਜਿੱਤਿਆਉਣਗੇ ਜੀ।
ਠੀਕ ਹੈ ਜੀ।
ਪਹਿਲਾਂ ਬਾਵੇ ਸਰਪੰਚ ਨਾਲੋਂ ਦੁੱਗਣੀ ਲੀਡ ਹੋਊਗੀ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ।
ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਠੀਕ ਹੈ, ਬਸ ਬਸ ਮੇਰਾ ਜੀ ਪ੍ਰਮਾਤਮਾ ਦੀ ਬੰਦਾ ਜਿੱਤੂਗਾ ਜੀ ਇਹ ਪੂਰਾ।
ਠੀਕ ਹੈ ਜੀ। ਹਾਂਜੀ ਬਾਈ ਜੱਗੀ।
ਹਾਂਜੀ ਬਾਈ।
ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ। ਹਾਂਜੀ।
ਕੀ ਲੱਗਦਾ ਹੈਗਾ ਬਾਈ ਦਾ?
ਬਾਈ ਦਾ ਮਾਹੌਲ ਜੀ ਇੱਕ ਸੌ ਇੱਕ ਪਰਸੈਂਟ ਜਿੱਤ ਹੈ ਜੀ ਸਾਡੀ। ਮਿਹਨਤ ਬਹੁਤ ਕਰਦੇ ਨੇ ਜੀ, ਇਮਾਨਦਾਰ ਬੰਦੇ ਨੇ।
ਠੀਕ ਹੈ।
ਇਹਨਾਂ ਦੇ ਕਿਰਦਾਰ ਨੂੰ ਵੋਟ ਪੈ ਰਹੀ ਹੈ ਜੀ।
ਠੀਕ ਹੈ।
ਕੋਈ ਪਾਰਟੀ ਨਹੀਂ, ਕੋਈ ਕੁਛ ਨਹੀਂ ਜੀ, ਇਹਨਾਂ ਦੇ ਕਿਰਦਾਰ ਨੂੰ ਵੋਟ ਪੈ ਰਹੀ ਹੈ ਜੀ, ਇਮਾਨਦਾਰੀ ਨੂੰ।
ਠੀਕ ਹੈ ਜੀ। ਹਾਂਜੀ ਫੌਜੀ ਸਾਹਿਬ।
ਇੱਕ ਸੌ ਇੱਕ ਪਰਸੈਂਟ ਜਿੱਤ ਹੋਣੀ ਹੈ ਜੀ, ਇਮਾਨਦਾਰ ਬੰਦੇ ਨੇ, ਠੀਕ ਹੈ ਕਿ ਨਹੀਂ? ਤੇ ਬਹੁਤ ਵਧੀਆ ਗੱਲ ਹੈ, ਸਾਨੂੰ ਪੂਰਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ। ਦੇਖਦੀ ਹੈ ਤੁਸੀਂ ਹਜੂਮ ਕਿੰਨਾ ਹੈ, ਇਹਦੇ ਨਾਲ ਸਾਨੂੰ ਵੀ ਹੌਸਲਾ ਵੱਧਦਾ ਹੈ ਔਰ ਸਾਨੂੰ ਪੱਕਾ ਨਿਸ਼ਚੈ ਹੈ ਕਿ ਵੱਡੀ ਲੀਡ ਨਾਲ ਜਿੱਤਾਂਗੇ।
ਕਿਵੇਂ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਪੂਰਾ ਹੰਗਾਰਾ ਮਿਲ ਰਿਹਾ।
ਕੀ ਲੱਗਦਾ ਬਾਈ, ਜਿੱਤ ਹੋ ਗਈ?
ਹਾਂ ਹਾਂ ਬਾਈ, ਫਾਈਨਲ ਆ ਜਮਾ, ਜਿੱਤ ਹੋ
ਪਿੱਛੇ ਲੰਗਰ ਲੱਗਿਆ ਹੋਇਆ ਸੀਗਾ, ਇੱਥੇ ਠੰਡਿਆ ਲੰਗਰ ਸੀ, ਪਿੱਛੇ ਲਾ ਲਓ ਪੱਠਾ ਲੱਡੂਆਂ ਦਾ ਲੰਗਰ।
ਪਿੱਛੇ ਲੱਡੂਆਂ ਦਾ ਸੀ ਬਾਈ। ਹਾਂ ਹਾਂ।
ਕੀ ਲੱਗਦਾ?
ਟਿੱਬੇ ਟਿੱਬੇ ਤੋਂ ਦਿੱਤਾ ਗੇੜਾ ਬਾਈ, ਅੱਜ ਪੂਰਾ ਹੰਗਾਰਾ ਮਿਲਿਆ। ਹਾਂਜੀ ਹਾਂ।
ਕੀ ਕਹਿੰਦੇ ਬਾਈ?
ਹਾਂ, ਬਹੁਤ ਪਿਆਰ ਤੀ ਵੀਰੇ, ਬਹੁਤ ਬਿਆਸੀ ਨੂੰ ਫੁੱਲ ਸਪੋਰਟ ਆਈ ਬਹੁਤ। ਲੰਗਰ ਅੱਜ ਜਿੱਤ ਗਿਆ, ਹੋਰ ਵੀ ਲੰਗਰ ਲਾਵਾਂਗੇ ਆਪਾਂ, ਲੰਗਰ ਲੱਗੀ ਜਾਣਗੇ ਹੁਣ ਤਾਂ।
ਠੀਕ ਹੈ ਜੀ, ਠੀਕ।
ਵੱਡੀ ਲੀਡ ਨਾਲ ਜਿੱਤਾਂਗੇ।
ਫੁੱਲ ਸਪੋਰਟ ਆ ਵੀਰੇ, ਕੰਮ ਕਰਦਾ ਵੀ ਹੈ, ਹਰ ਇੱਕ ਦੇ ਨਾਲ ਖੜਦਾ ਵੀ ਹੈ, ਪਹਿਲਾਂ ਵੀ ਜਾਂਦਾ ਰਿਹਾ ਹੈ, ਬਿਨਾਂ ਸਰਪੰਚ ਤੋਂ ਵੀ ਜਾਂਦਾ ਹੈਗਾ ਬੰਦਾ ਇਹ ਨਾਲ।
ਠੀਕ ਹੈ ਜੀ।
ਜਿਹੜੇ ਹਿਸਾਬ ਨਾਲ ਸਾਨੂੰ ਪਿਆਰ ਮਿਲ ਰਿਹਾ ਜੀ, ਅਸੀਂ ਵੱਡੀ ਲੀਡ ਨਾਲ ਜਿੱਤ ਹਾਸਲ ਕਰਾਂਗੇ।
ਠੀਕ ਹੈ ਜੀ।
ਹਾਂ ਜੀ ਹਾਂ।
ਸੋ ਬਾਈ ਦੇ ਨਾਲ ਜਿਹੜਾ ਦੱਸ ਰਹੇ ਨੇ ਸਮਰਥਕ ਬਾਈ ਦੇ ਵੀ ਵੱਡੀ ਲੀਡ ਦੇ ਨਾਲ ਜਿਹੜੀ ਜਿੱਤ ਪ੍ਰਾਪਤ ਕਦੇ ਕਰਾਂਗੇ। ਸੋ ਲੰਗਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ ਬਾਈ, ਕਿਹਦੇ ਵਾਸਤੇ ਕਰ ਰਹੇ ਹੋ ਇਹ?
ਇਹ ਸਰਪੰਚ ਸਾਹਿਬ ਵਾਸਤੇ ਜੀ।
ਸਰਪੰਚ ਵਾਸਤੇ ਕਰ ਰਹੇ ਹੋ?
ਹਾਂਜੀ, ਵਾਲੀਆਂ ਸਾਹਿਬ ਨੇ ਉਹ ਕਰਿਆ ਜੀ।
ਠੀਕ ਹੈ।
ਹਾਂ ਜੀ।
ਬਸ ਬਾਈ ਬਸ, ਕਿਹਦੇ ਵਾਸਤੇ ਕਰਿਆ ਇਹ?
ਇਹ ਸਰਪੰਚ ਵਾਸਤੇ, ਸਰਪੰਚ ਨੂੰ ਜਿੱਤਾਵਾਂਗੇ ਜੀ।
ਠੀਕ ਹੈ।
ਹਾਂਜੀ, ਇਹ ਜਿਤਾਉਣ ਵਾਸਤੇ ਜੀ।
ਹਾਂਜੀ।
ਪੱਕੀ ਜਿੱਤ ਹੈ ਬਾਈ।
ਅੱਛਾ।
ਹਾਂ, ਹਾਂਜੀ ਹਾਂ, ਕੰਮ ਕਰਵਾਵਾਂਗੇ ਜਿੱਤਾ ਕੇ ਬਾਈ।
ਪੱਕੀ ਜਿੱਤ ਹੈ। ਠੀਕ ਹੈ।
ਹਾਂ, ਜਿਹੜੇ ਆ ਨਾਲੀਆਂ ਨੂਲੀਆਂ ਦੇ ਕੰਮ ਅਧੂਰੇ ਪਏ ਨੇ, ਸਾਰੇ ਕਰਵਾਵਾਂਗੇ।
ਠੀਕ ਹੈ।
ਹਾਂ।
ਠੀਕ ਹੈ, ਠੀਕ ਹੈ ਬਾਈ ਜੀ।